ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬੜੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਇਰਫਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ, ਬਾਜਾਖਾਨਾ, ਬਰਗਾੜੀ, ਇਹ ਨੇੜੇ ਆ ਬਾਈ।
ਮੋਬਾਈਲ ਨੰਬਰ ਬੋਲ।
9876043858 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਵੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰ।
ਕਦੋਂ ਸੂਈ ਆ ਭਰਾ?
ਇਹ ਤੜਕੇ ਸੂਈ ਹੈ 9 ਵਜੇ।
9 ਵਜੇ। ਬੱਚਾ ਕੀ ਦੇਤਾ ਜੀ?
ਹਾਂਜੀ, ਮਗਰ ਵੱਛਾ ਜੀ।
ਬੱਚਾ ਦੇਤਾ। ਜੇਰ ਪੈ ਗਈ ਬਾਈ?
ਜੇਰ ਜੂਰ ਦੀ ਗਾਰੰਟੀ ਹੈ ਬਾਈ ਆਪਣੇ ਘਰ ਤੱਕ ਬੰਦੇ ਦੇ।
ਓਕੇ ਬਾਈ, ਕਿੰਨਾ ਕੁ ਫਿਰ ਬੋਲਾ ਕੱਢਿਆ ਦਾ?
ਹਾਂਜੀ, ਬੋਲਾ ਬਈ ਆ ਤੁਹਾਡੇ ਆਉਣ ਤੋਂ ਪਹਿਲਾਂ ਹੁਣੀ 2-3 ਕਿਲੋ ਬੋਲਾ ਕੱਢ ਕੇ ਤੇ ਬੱਚੇ ਨੂੰ ਪਿਆਇਆ।
ਓਕੇ ਬਾਈ, ਠੀਕ ਆ।
ਹਾਂਜੀ ਬਾਈ,
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਬਹੁਤ ਸੋਹਣੀ ਫਿਟਿੰਗ ਲੇਵੇ ਦੀ, ਕੱਲਾ ਕੱਲਾ ਥਣ ਆਰਡਰ ਕਮਾਲ ਆ ਬਈ, ਬਹੁਤ ਸੋਹਣਾ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ।
ਤੇ ਨਵਾਈ ਨਵੂਈ ਨਹੀਂ।
ਮਗਰ ਮੂਹਰਲਾ ਲੇਵਾ, ਪਛਾਂ ਤੋਂ ਲੇਵਾ ਦੇਖੋ ਬਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ।
ਦੁੱਧ ਬਈ ਕਹਿਣ ਨੂੰ ਤਾਂ 20-22 ਕਿਲੋ ਕਹਿ ਦਿੰਨੇ ਆ, ਪਰ ਦੁੱਧ 16-17 ਕਿਲੋ ਖੁੱਲਾ ਕੱਢੂਗੀ ਬਾਈ ਯਾਰ।
ਖੁੱਲਾ ਕੱਢੂਗੀ ਹਨਾ।
ਹਾਂਜੀ, ਦੁੱਧ 20 ਵੀ ਕੱਢ ਦੂ, ਐ ਨਹੀਂ ਕਰਮ ਵਾਲੀ ਦਾ ਪਤਾ, ਪਰ 16-17 ਕਿਲੋ ਦੀ ਗਾਰੰਟੀ ਲੈਂਦੇ ਆਪਾਂ ਬੈਠ ਦੀ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਕਹਿੰਦਾ ਕੰਪਲੀਟ ਆ, ਬੱਚਾ ਮਗਰ ਬੱਚਾ, ਆਰਡਰ ਕਮਾਲ ਆ ਬਾਈ, ਦੁੱਧ ਚੰਗਾ ਪਾ ਦੂਗੀ।
ਬਾਕੀ ਬਰੀਕ ਐ ਦੁੱਪੜ ਨਹੀਂ ਕੋਈ ਬਾਈ ਯਾਰ, ਬਾਹਲੀ ਲਿੱਸੀ ਵੀ ਨਹੀਂ ਤੇ ਬਾਹਲੀ ਰਾਜੀ ਵੀ ਨਹੀਂ, ਆਪਾਂ ਵੀਡੀਓ 'ਚ ਕਹਿੰਦੇ ਆ ਕੋਈ ਬਾਹਲੀ ਲਿੱਸੀ ਨਹੀਂ ਤੇ ਬਾਹਲੀ ਰਾਜੀ ਵੀ ਨਹੀਂ ਗੀ।
ਹਾਂ ਬਰੀਡ, ਸਹੀ ਗੱਲ ਆ ਬਾਈ ਹਨਾ। ਬਾਹਲੀ ਲਿੱਸੀ ਵੀ ਹੈ ਨਹੀਂ, ਬਾਹਲੀ ਰਾਜੀ ਵੀ ਨਹੀਂ, ਠੀਕ ਆ ਵੈੜ ਯਾਰ।
ਹਾਂ ਵਧੀਆ, ਮੂੰਹ ਮੱਥੇ ਮੀਡੀਅਮ ਸਾਈਜ਼ ਆ ਤੇ ਸੀਲ ਠੰਡੀ ਬਹੁਤ ਆ ਬਾਈ।
ਹਾਂ ਸਹੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਜਿੱਥੇ ਮਰਜ਼ੀ ਬਹਿ ਜਾ, ਲੈ ਚਵਾਈ ਚਵੂਈ ਓਕੇ ਆ ਗਈ।
ਭਲੇ ਦੀ ਐਂ ਬੈਠਾ ਰਹੀ ਥੱਲੇ ਲੈ, ਐਂ ਤਾਰਾ ਮਰੀ ਜਾਈ ਭਲਾ ਦੀ, ਐਂ ਨਹੀਂ ਗੱਲ ਕੋਈ। ਲੈ ਓਕੇ ਆ ਜਮਾ ਬਾਈ, ਐਂ ਨਹੀਂ ਗੱਲ ਕੋਈ।
ਕਿਆ ਬਾਤ ਆ ਬਾਈ। ਤੇ ਮੁੱਲ ਕੀ ਆ ਭਰਾ ਜਾਇਜ਼ ਆ?
ਮੁੱਲ ਕਰਾਉਣ ਨੂੰ ਤਾਂ ਵੀਰੇ 60 ਕਰਾ ਲਾ, 65 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ, 56,000 ਦੀ ਵੱਛੀ ਦੇਣੀ ਹੈ ਜੀ।
ਚੱਕ ਬਾਈ, ਮੁੱਲ ਕਰਾਉਣ ਨੂੰ 60 65 ਜਿੰਨਾ ਮਰਜ਼ੀ ਕਰਾ ਲਓ, 56,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਇਹ ਤਾਂ ਦਿਨ ਦੁਨ ਨਹੀਂ ਲੱਗਿਆ ਕਿਤੇ, ਨਵਾਈ ਨਵੂਈ ਦੀ ਚਮਕ ਵਾਲੀ ਐ ਨਹੀਂ ਕੋਈ ਰੁੱਖੀ ਰੱਖੀ ਨਹੀਂ, ਲੇਵੇ ਲੂਵੇ ਦੀ ਦਿਖਾ ਤੂੰ ਕਿੰਨੀ ਸੋਹਣੀ ਹੈ।
ਲੇਵਾ ਦੇ, ਲੇਵੇ ਦੀ ਫਿਟਿੰਗ ਚੈੱਕ ਕਰ ਬਾਈ, ਕਮਾਲ ਦੀ ਆ।
ਸੂਈ ਕਰਕੇ ਕਿਹੜਾ ਪਸ਼ੂ ਜਾਪਾ ਮੰਨਦਾ ਜੀ ਥੋੜਾ ਜਿਹਾ।
ਬਹੁਤ ਸੋਹਣਾ ਆਰਡਰ ਆ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਹਾਂਜੀ, ਇਹਦਾ ਕਿਤੇ ਨਵਾਈ ਨਵੂਈ ਹੋਏ, ਚਮਕ ਚੁਮਕ ਬਣੀ ਹੋਵੇ, ਠੰਡ ਕਰਕੇ ਨਵਾਈ ਨਵੂਈ ਨਹੀਂ ਬੈਠ, ਤਾਜੀ ਸੂਈ ਕਰਕੇ।
ਮੁੱਲ ਜਮਾ ਜਾਇਜ਼ ਆ ਹਨਾ।
ਮੁੱਲ ਜਮਾ ਜਾਇਜ਼ ਬਾਈ, ਇਹ ਚ ਮਾੜਾ ਮੋਟਾ ਮਾਨਤਾ ਨਹੀਂ ਹੋਊ ਘਰੇ ਆਏ ਬੰਦੇ ਦਾ ਕੋਈ, ਐ ਨਹੀਂ ਵੀ 50 ਦੀ ਹੋ ਜਾਊ, 52 ਦੀ, 53 ਦੀ, ਐ ਨਹੀਂ ਹੋਣੀ ਬਾਈ।
ਠੀਕ ਆ।
ਬਸ 57 ਚ ਕੋਈ ਮਾੜਾ ਮੋਟਾ ਬਸ ਛੋੜ ਛੱਪਾ ਕਰਾਂਗੇ ਖੁਸ਼ੀ ਦੇ।
ਫੇਸ ਬੜਾ ਚੰਗਾ, ਚੱਲ ਚੂਲ ਚੰਗੀ, ਛੇ ਦੰਦ ਨੇ।
ਦੰਦਾਂ 'ਚ ਵੀ 6 ਆ ਜੇ ਬਾਈ, ਜਵਾਨੀ ਚ ਫੁੱਲ, ਐ ਨਹੀਂ ਗੱਲ ਕੋਈ। ਇਹਦਾ ਥੋੜਾ ਮਾੜਾ ਜਿਹਾ ਅੰਗ ਫਿੱਕਾ, ਹੋਰ ਨਹੀਂ ਗੱਲ ਕੋਈ।
ਠੀਕ ਆ ਬਾਈ।
ਬਾਕੀ ਇਹ ਸੂ ਕੇ ਕਹਿਣਾ ਜਾਪਾ ਜੂਪਾ ਮੰਨਦਾ ਜੇ ਕੋਈ, ਇਹਨੂੰ ਪਾਇਆ ਨਹੀਂ ਸਮਾਨ ਸਮੂਨ, ਜਦੋਂ 8-10 ਦਿਨ ਹੋ ਗਏ ਗਾਂ ਸੂਈ ਨੂੰ, ਉਦੋਂ ਬੈਠ ਹੋਰ ਹੀ ਬਣ ਜਾਣੀ ਕੋ।
ਸਹੀ ਗੱਲ। ਠੀਕ ਆ ਬਾਈ,
ਭਲਾਂ ਦੀ ਵੇਚਣ ਨੂੰ ਲੈ ਜੇ ਬੰਦਾ ਤਾਂ ਵੀ ਨਫਾ ਦੇ ਕੇ ਜਾਊ, ਐ ਨਹੀਂ ਗੱਲ ਕੋਈ।
ਨਫਾ ਦੇ ਕੇ ਜਾਊ, ਸਹੀ ਗੱਲ ਆ ਬਾਈ।
ਭਾਅ ਇਹੋ ਜਿਹਾ ਮਿਲਦਾ ਨਹੀਂ ਬਾਈ ਲੋਕਾਂ ਨੂੰ, 50 55 60 ਵਾਲਾ ਭਾਅ ਮਿਲਦਾ ਨਹੀਂ ਬਾਈ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।